ਜੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਦੋਸਤੋ, ਅੱਜ ਆਪਾਂ ਨੇ ਇੱਕ ਗੱਲ ਕਰਨੀ ਹੈ, ਜਿਹੜੇ ਪੰਜਾਬ 'ਚ ਧਰਨੇ ਲੱਗਦੇ ਨੇ ਉਹਨਾਂ ਦਾ ਆਪਾਂ ਨੂੰ ਫਾਇਦਾ ਕੀ ਹੈ ਤੇ ਨੁਕਸਾਨ ਕੀ ਹੈ। ਸਭ ਤੋਂ ਵੱਧ ਨੁਕਸਾਨ ਜੇ ਕਿਸੇ ਨੂੰ ਹੈ, ਠੀਕ ਹੈ ਜੀ, ਉਹ ਟਰੱਕਾਂ ਵਾਲਿਆਂ ਨੂੰ ਹੈ। ਟਰੱਕਾਂ ਦਾ ਨੁਕਸਾਨ ਕਿਵੇਂ ਹੈ? ਜਦੋਂ ਵੀ ਕੋਈ ਧਰਨਾ ਲੱਗਦਾ, ਸਭ ਤੋਂ ਪਹਿਲਾਂ ਰੋਡ ਬੰਦ, ਠੀਕ ਹੈ ਜੀ। ਅਤੇ ਦੂਜੀ ਗੱਲ ਇਹ ਹੈ, ਜਿਹੜੇ ਬੰਦੇ ਬਾਹਰ ਅੰਦਰ ਜਾਂਦੇ ਨੇ ਆਪਣੇ ਕੰਮ ਵਾਸਤੇ, ਕਾਰੋਬਾਰੀ ਨੇ, ਉਹਨਾਂ ਦਾ ਨੁਕਸਾਨ ਹੈ ਸਭ ਤੋਂ ਵੱਧ। ਕਦੇ ਰੇਲਾਂ ਬੰਦ ਕਰਤੀਆਂ, ਕਦੇ ਰੋਡ ਬੰਦ ਕਰਤੇ, ਠੀਕ ਹੈ ਜੀ। ਪੰਜਾਬ ਦੇ ਵਿੱਚ ਟਰੱਕਾਂ ਨੂੰ ਪੁੱਛ ਕੇ ਦੇਖੋ ਵੀ ਇੰਡਸਟਰੀ ਖਤਮ ਹੋ ਰਹੀ ਹੈ, ਠੀਕ ਹੈ। ਜਿੰਨੀਆਂ ਵੱਡੀਆਂ ਇੰਡਸਟਰੀਆਂ ਨੇ, ਕੋਈ ਵੀ ਆਪਣਾ ਪੈਸਾ ਨਹੀਂ ਲਾ ਰਹੀ, ਕਿਉਂਕਿ ਮਹੀਨੇ ਦੇ ਵਿੱਚ ਕੋਈ ਨਾ ਕੋਈ ਤਾਂ ਧਰਨਾ ਲੱਗਿਆ ਜਾਂਦਾ, ਰੋਡ ਬੰਦ ਆ। ਗੱਡੀਆਂ ਚੱਲਣਗੀਆਂ, ਟਰੱਕ ਚੱਲਣਗੇ, ਤਾਂ ਹੀ ਟਰੱਕਾਂ ਵਾਲੇ ਕਿਸ਼ਤਾਂ ਉਤਾਰਨਗੇ ਜੀ। ਹਾਲਾਂਕਿ ਅੱਸੀ ਪਰਸੈਂਟ ਟਰੱਕਾਂ ਵਾਲੇ ਜ਼ਿਮੀਂਦਾਰ ਪਰਿਵਾਰ 'ਚੋਂ ਨੇ, ਪਰ ਕੀ ਕਰੀਏ ਜੀ, ਸਾਡੀ ਵੀ ਮਜਬੂਰੀ ਹੈ। ਹੁਣ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੀਆਂ ਗੱਡੀ ਦੀਆਂ ਕਿਸ਼ਤਾਂ ਨੇ, ਪਰ ਕਰੀਏ ਕੀ, ਪੰਜਾਬ 'ਚ ਕੰਮ ਹੀ ਨਹੀਂ ਹੈਗਾ, ਲੋਡ ਹੀ ਨਹੀਂ ਮਿਲਦਾ, ਪੰਦਰਾਂ ਪੰਦਰਾਂ ਦਿਨ ਲੋਡ ਨਹੀਂ ਮਿਲਦਾ ਹੈਗਾ ਗੱਡੀਆਂ ਨੂੰ। ਇਹ ਸੱਚ ਹੈ, ਸੱਚਾਈ ਹੈ ਜੀ। ਜਦੋਂ ਵੀ ਮੰਨ ਲਓ ਕੋਈ ਵੀ ਧਰਨਾ ਲੱਗ ਜਾਂਦਾ ਹੈ, ਕਦੇ ਟੂਲ ਟੈਕਸ ਰੋਕ ਲਏ, ਕਦੇ ਰੋਡ ਰੋਕ ਲਏ, ਕਦੇ ਰੇਲ ਗੱਡੀਆਂ ਦੀਆਂ ਲਾਈਨਾਂ ਰੋਕ ਲਈਆਂ, ਸਭ ਤੋਂ ਵੱਧ ਨੁਕਸਾਨ ਟਰੱਕਾਂ ਦਾ ਹੁੰਦਾ। ਹੁਣ ਜੇ ਮੰਨ ਲਓ ਵੀ ਆਪਾਂ ਰਾਜਪੁਰ ਇੱਥੋਂ ਪਟਿਆਲੇ ਤੋਂ ਆਪਣੇ ਅੰਬਾਲੇ ਜਾਣਾ, ਸਿੱਧਾ ਆਪਾਂ ਨੂੰ ਪਚਵੰਜਾ ਕਿਲੋਮੀਟਰ, ਘੁੰਮ ਕੇ ਵਾਇਆ ਡੇਰਾ ਬੱਸੀ ਹੋ ਕੇ ਇੱਕ ਸੌ ਵੀਹ ਕਿਲੋਮੀਟਰ ਪੈਂਦਾ। ਹੁਣ ਵਪਾਰੀ ਥੋੜ੍ਹਾ ਆਪਾਂ ਨੂੰ ਸੱਠ ਕਿਲੋਮੀਟਰ ਦਾ ਖਰਚਾ ਦੇਵੇਗਾ, ਦੋ ਟੂਲ ਵੀ ਪੈਣੇ ਨੇ, ਠੀਕ ਹੈ ਜੀ। ਇਹਦਾ ਸਭ ਤੋਂ ਵੱਧ ਨੁਕਸਾਨ ਹੈ ਧਰਨਿਆਂ ਦਾ। ਮੈਂ ਸੱਚੀ ਕਹਿੰਦਾ ਜੀ, ਪੂਰੇ ਇੰਡੀਆ ਦੇ ਵਿੱਚ ਮੈਂ ਘੁੰਮਦਾ ਵਾਂ, ਮੇਰਾ ਟਰੱਕ ਡਰਾਈਵਰ ਦਾ ਕੰਮ ਹੈ, ਕੋਈ ਸਟੇਟ ਇਹੋ ਜਿਹੀ ਨਹੀਂ ਹੈਗੀ ਜਿੱਥੇ ਮੈਂ ਨਹੀਂ ਗਿਆ ਹੋਣਾ, ਪਰ ਮੈਂ ਅੱਜ ਤੱਕ ਇੰਨੇ ਧਰਨੇ ਕਿਤੇ ਨਹੀਂ ਦੇਖੇ ਹੈਗੇ ਜਿੰਨੇ ਸਾਡੇ ਪੰਜਾਬ ਦੀ ਧਰਤੀ ਲੱਗਦਾ। ਹਰ ਚੌਥੇ ਦਿਨ ਧਰਨਾ, ਹਰ ਚੌਥੇ ਦਿਨ ਧਰਨਾ। ਕਿਸੇ ਦਾ ਕੋਈ ਮਾੜਾ ਜਿਹਾ ਕੋਈ ਨੁਕਸਾਨ ਹੋ ਜਾਂਦਾ, ਜਦੇ ਆ ਕੇ ਅਗਲਾ ਰੋਡ 'ਤੇ ਬਹਿ ਜਾਂਦਾ ਜੀ। ਇਹਦਾ ਨੁਕਸਾਨ ਹੈ ਜੀ। ਜਦੋਂ ਟੂਲ ਟੈਕਸ ਬੰਦ ਰਹਿੰਦੇ ਨੇ, ਠੀਕ ਹੈ, ਜਦੋਂ ਡੀਜ਼ਲ ਮਹਿੰਗਾ ਹੋ ਜਾਂਦਾ, ਡੀਜ਼ਲ ਮਹਿੰਗਾ ਹੁੰਦਾ, ਸਭ ਤੋਂ ਵੱਧ ਮਾਰ ਟਰੱਕਾਂ 'ਤੇ ਪੈਂਦੀ ਹੈ। ਜਦੋਂ ਕਿਤੇ ਟਰੱਕਾਂ 'ਤੇ ਧਰਨਾ ਲਾਉਂਦੇ ਨੇ, ਕੋਈ ਵੀ ਜਥੇਬੰਦੀ, ਕੋਈ ਕਿਸਾਨ ਜਥੇਬੰਦੀ ਜਾਂ ਹੋਰ ਕੋਈ ਨਹੀਂ ਖੜ੍ਹਦਾ ਹੈਗਾ ਸਾਡੇ ਨਾਲ, ਠੀਕ ਹੈ ਜੀ। ਇਸ ਕਰਕੇ ਜੀ ਵੀ ਟਰੱਕਾਂ ਦੇ ਬਾਰੇ ਜਾਂ ਜਿਹੜੇ ਬੰਦੇ ਰੋਡ 'ਤੇ ਜਿੰਨੇ ਵੀ ਚੱਲਦੇ ਨੇ, ਉਹਨਾਂ ਬਾਰੇ ਕੁਛ ਸੋਚਿਆ ਜਾਵੇ, ਪਰ ਨਹੀਂ, ਸਾਡੇ ਬਾਰੇ ਕੋਈ ਨਹੀਂ ਕੋਈ ਸੋਚਦਾ ਹੈਗਾ। ਹਰੇਕ ਆਪਣਾ ਧਰਨਾ ਆ ਕੇ ਲਾ ਲੈਂਦਾ ਜੀ। ਇਹਦਾ ਨੁਕਸਾਨ ਹੀ ਹੈ, ਜਿਹਦਾ ਕੋਈ ਫਾਇਦਾ ਨਹੀਂ ਹੈਗਾ ਮੇਰੇ ਖਿਆਲ ਦੇ ਵਿੱਚ। ਤਾਂ ਰੋਡ ਬੰਦ ਕਰਨੇ, ਟੂਲ ਟੈਕਸ ਬੰਦ ਕਰਨੇ, ਇਹਦਾ ਨੁਕਸਾਨ ਹੈ, ਕੋਈ ਫਾਇਦਾ ਨਹੀਂ ਹੈਗਾ। ਬਾਕੀ ਮੇਰੀ ਗੱਲ ਨਾਲ ਕੋਈ ਸਹਿਮਤ ਹੋਵੇ ਨਾ ਹੋਵੇ ਜੀ। ਕਿੰਨੀ ਪਰੇਸ਼ਾਨੀ ਹੈ ਆਮ ਪਬਲਿਕ ਨੂੰ, ਕਿੰਨੀ ਪਰੇਸ਼ਾਨੀ ਹੈ ਪ੍ਰਸ਼ਾਸਨ ਨੂੰ, ਕਿੰਨੀ ਪ ਪਰੇਸ਼ਾਨੀ ਹੈ। ਹੁਣ ਜਿਹੜੇ ਸਾਡੇ ਵੀਰ ਭਰਾ ਪੁਲਿਸ ਮੁਲਾਜ਼ਮ ਨੇ, ਉਹਨਾਂ ਨੂੰ ਪੁੱਛ ਕੇ ਦੇਖੋ, ਜਿਹੜੇ ਜਿਹੜੇ ਉੱਥੇ ਡਿਊਟੀ ਦੇ ਰਹੇ ਨੇ, ਰਾਤ ਨੂੰ ਠੰਡਾਂ ਦੇ ਵਿੱਚ, ਇੰਨੀਆਂ ਧੁੰਦਾਂ ਦੇ ਵਿੱਚ ਬੈਠੇ ਨੇ, ਕਿੰਨੀ ਠੰਡ ਪੈ ਰਹੀ ਹੈ, ਠੀਕ ਹੈ ਜੀ। ਸਾਰੀ ਸਾਰੀ ਰਾਤ ਉਹਨਾਂ ਦੀ ਸੜਕਾਂ ਲੰਘ ਜਾਂਦੀ ਹੈ।
ਬਹੁਤ ਵੱਡੀ ਪਰੇਸ਼ਾਨੀਆਂ ਨੇ ਜੀ, ਜਿੰਨੀਆਂ ਕਹਿ ਦੋ ਉਨੀਆਂ ਹੀ ਪਰੇਸ਼ਾਨੀਆਂ ਨੇ। ਟਰੱਕਾਂ ਵਾਸਤੇ ਜੀ ਬਹੁਤ ਔਖਾ ਹੋਇਆ ਪਿਆ। ਸਰਕਾਰਾਂ ਨੂੰ ਵੀ ਬੇਨਤੀ ਹੈ ਵੀ ਜਿਵੇਂ ਵੀ ਹੁੰਦਾ ਜੀ, ਰੋਡ ਤਾਂ ਖੁੱਲ੍ਹੇ ਵੇ ਚਾਹੀਦੇ ਨੇ। ਐਂਬੂਲੈਂਸਾਂ, ਬੱਚਿਆਂ ਦੀਆਂ ਜਿਹੜੇ ਸਕੂਲਾਂ ਦੀਆਂ ਬੱਸਾਂ ਨੇ ਜੀ, ਉਹ ਵਿਚਾਰੇ ਕਿੰਨੇ ਖੱਜਲ ਖਰਾਬ ਹੁੰਦੇ ਨੇ, ਆਮ ਜਨਤਾ ਕਿੰਨੀ ਖੱਜਲ ਖਰਾਬ ਹੁੰਦੀ ਹੈ। ਬਹੁਤ ਦੁਖੀ ਹਿਰਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਜੀ ਵੀ ਜਿੰਨੇ ਟਰੱਕਾਂ ਦੇ ਪਰੇਸ਼ਾਨ ਨੇ, ਕੋਈ ਵੀ ਇੰਨਾ ਪਰੇਸ਼ਾਨ ਨਹੀਂ ਹੋਣਾ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।